ਅੱਜ ਤੋਂ ਲਗਭਗ ਚਾਲੀ ਸਾਲ ਪੁਰਾਣੀ ਗੱਲ ਹੈ। ਇੱਕ ਜੇਬ ਕਤਰੇ ਨੂੰ ਥਾਣੇ ਦੇ ਵਿੱਚ ਫੜ ਕੇ ਲਿਆਂਦਾ ਜਾਂਦਾ ਹੈ ਤੇ ਥਾਣੇਦਾਰ ਉਸ ਨੂੰ ਕੁੱਟ ਕੇ ਪੁੱਛ ਰਿਹਾ ਸੀ ਕਿ ਤੂੰ ਜੇਬਾਂ ਕਿਵੇਂ ਕੱਟਦਾ ਹੈ, ਤੂੰ ਜੇਬ ਕਿਵੇਂ ਕੱਟੀ? ਪਰ ਉਹ ਰੋ ਰੋ ਕੇ ਕਹਿ ਰਿਹਾ ਸੀ ਕਿ ਥਾਣੇਦਾਰ ਸਾਹਿਬ, ਮੈਂ ਜੇਬ ਨਹੀਂ ਕੱਟੀ, ਮੈਂ ਕੁਝ ਨਹੀਂ ਕੀਤਾ। ਪਰ ਥਾਣੇਦਾਰ ਉਸ ਤੋਂ ਬਾਰ-ਬਾਰ ਇਹੀ ਗੱਲ ਪੁੱਛ ਰਿਹਾ ਸੀ ਕਿ ਦੱਸ ਤੂੰ ਜੇਬ ਕਿਵੇਂ ਕੱਟਦਾ। ਇੰਨੇ ਨੂੰ ਥਾਣੇ ਦੇ ਵਿੱਚ ਹੋਰ ਫਰਿਆਦੀ ਆ ਜਾਂਦੇ ਨੇ ਤੇ ਥਾਣੇਦਾਰ ਉਸ ਜੇਬ ਕਤਰੇ ਨੂੰ ਛੱਡ ਕੇ ਫਰਿਆਦੀਆਂ ਦੀ ਗੱਲ ਸੁਣਦਾ ਤੇ ਪੁਲਿਸ ਵਾਲਿਆਂ ਨੂੰ ਕਹਿੰਦਾ ਕਿ ਤੁਸੀਂ ਇਸ ਨੂੰ ਹਵਾਲਾਤ ਦੇ ਵਿੱਚ ਬੰਦ ਕਰ ਦੇਵੋ। ਹੁਣ ਫਰਿਆਦੀਆਂ ਦੀ ਗੱਲ ਸੁਣਨ ਤੋਂ ਬਾਅਦ ਫਰਿਆਦੀ ਚਲੇ ਜਾਂਦੇ ਨੇ ਤੇ ਥਾਣੇਦਾਰ ਆਪਣੇ ਘਰ ਰੋਟੀ ਖਾਣ ਚਲਿਆ ਜਾਂਦਾ ਹੈ। ਤਾਂ ਉਸ ਦੀ ਪਤਨੀ ਕਹਿੰਦੀ ਹੈ ਕਿ ਰੋਟੀ ਖਾਣ ਤੋਂ ਪਹਿਲਾਂ ਤੁਸੀਂ ਬਾਜ਼ਾਰ ਦੇ ਵਿੱਚ ਜਾ ਕੇ ਆਹ ਸਮਾਨ ਲੈ ਆਓ। ਥਾਣੇਦਾਰ ਜਦੋਂ ਘਰੋਂ ਨਿਕਲਦਾ ਤਾਂ ਉਹ ਆਪਣੀ ਜੇਬ ਉੱਤੇ ਹੱਥ ਮਾਰਦਾ ਹੈ ਤਾਂ ਉਸ ਨੇ ਦੇਖਿਆ ਕਿ ਉਸ ਦਾ ਪਰਸ ਗਾਇਬ ਸੀ। ਹੁਣ ਥਾਣੇਦਾਰ ਸਮਝ ਚੁੱਕਿਆ ਸੀ ਕਿ ਉਸ ਜੇਬ ਕਤਰੇ ਨੇ ਹੀ ਉਸ ਦਾ ਪਰਸ ਗਾਇਬ ਕੀਤਾ ਹੈ। ਹੁਣ ਉਹ ਥਾਣੇ ਦੇ ਵਿੱਚ ਜਾਂਦਾ ਤੇ ਹਵਾਲਾਤ ਵਿੱਚ ਬੰਦ ਉਸ ਜੇਬ ਕਤਰੇ ਨੂੰ ਪੁੱਛਦਾ ਕਿ ਤੂੰ ਮੇਰਾ ਪਰਸ ਕੱਢਿਆ, ਤੂੰ ਮੇਰੀ ਜੇਬ ਕੱਟੀ ਹੈ? ਤਾਂ ਉਹ ਅੱਗੋਂ ਹੱਸ ਕੇ ਕਹਿੰਦਾ ਕਿ ਹਾਂ ਥਾਣੇਦਾਰ ਸਾਹਿਬ, ਮੈਂ ਹੀ ਤੁਹਾਡੀ ਜੇਬ ਕੱਟੀ ਹੈ ਤੇ ਮੈਂ ਐਦਾਂ ਹੀ ਜੇਬਾਂ ਕੱਟਦਾ। ਇਹ ਜੋ ਗੱਲ ਸੀ ਇਹ ਉਸ ਵੇਲੇ ਬੜੀ ਚਰਚਾ ਦੇ ਵਿੱਚ ਰਹੀ ਤੇ ਉਹ ਬੰਦਾ ਵੀ ਚਰਚਾ ਦੇ ਵਿੱਚ ਰਿਹਾ ਜਿਸ ਦਾ ਨਾਂ ਹਨੀਫ ਇਲਾਇਚੀ ਸੀ। ਤੇ ਹੁਣ ਚਾਲੀ ਸਾਲਾਂ ਬਾਅਦ ਫੇਰ ਉਸ ਬੰਦੇ ਦੀ ਚਰਚਾ ਹੋਈ, ਕਿਉਂਕਿ ਹੁਣ ਉਹ ਸੱਤਰ ਸਾਲਾਂ ਦੀ ਉਮਰ ਦਾ ਹੋ ਗਿਆ ਸੀ। ਉਸ ਵੇਲੇ ਉਹ ਲਗਭਗ ਤੀਹ ਸਾਲਾਂ ਦਾ ਸੀ ਤੇ ਹੁਣ ਉਸ ਦੀ ਮੌਤ ਹੋ ਚੁੱਕੀ ਸੀ। ਉਸ ਦਾ ਕਿਸੇ ਨੇ ਮਰਡਰ ਕਰ ਦਿੱਤਾ ਸੀ। ਉਸ ਦਾ ਮਰਡਰ ਕਿਸ ਨੇ ਕੀਤਾ, ਕਿਉਂ ਕੀਤਾ, ਸਾਰੀ ਕਹਾਣੀ ਜਦੋਂ ਮੈਂ ਤੁਹਾਨੂੰ ਦੱਸੂਗਾ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ bawavicky। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਅਮਰੋਹਾ ਤੇ ਇਸ ਦੇ ਅਧੀਨ ਪੈਂਦੀ ਕੋਤਵਾਲੀ ਹਸਨਪੁਰ ਤੇ ਇਸ ਦੇ ਅਧੀਨ ਪੈਂਦਾ ਇਲਾਕਾ ਹੋਲੀ ਵਾਲਾ ਹਿਰਨ ਵਾਲਾ। ਗੱਲ ਹੈ ਦੋ ਮਈ ਦੋ ਹਜ਼ਾਰ ਪੱਚੀ ਦੀ, ਤਕਰੀਬਨ ਸਵੇਰ ਦੇ ਦਸ ਵਜੇ ਹੋਏ ਸੀ। ਇਸ ਇਲਾਕੇ ਦੇ ਵਿੱਚੋਂ ਬਹੁਤ ਜ਼ਿਆਦਾ ਬਦਬੂ ਆ ਰਹੀ ਸੀ ਤੇ ਇੱਕ ਦੂਸਰੇ ਤੋਂ ਲੋਕ ਪੁੱਛ ਰਹੇ ਸੀ ਕਿ ਇਹ ਬਦਬੂ ਕਿੱਥੋਂ ਆ ਰਹੀ ਹੈ, ਇੰਨਾ ਗੰਦਾ ਮੁਸ਼ਕ ਕਿੱਥੋਂ ਆ ਰਿਹਾ ਹੈਗਾ। ਲੋਕ ਹੁਣ ਦੇਖਣ ਲੱਗੇ ਕਿ ਕਿਸ ਘਰ ਦੇ ਵਿੱਚੋਂ ਇਹ ਮੁਸ਼ਕ ਆ ਰਿਹਾ, ਇਹ ਸਮੈਲ ਆ ਰਹੀ ਹੈ। ਤਾਂ ਉਹ ਦੇਖਦੇ ਦੇਖਦੇ ਹਨੀਫ ਇਲਾਇਚੀ ਦੇ ਘਰ ਦੇ ਕੋਲ ਚਲੇ ਜਾਂਦੇ ਨੇ ਤੇ ਉਹਨਾਂ ਨੂੰ ਲੱਗਦਾ ਕਿ ਇਸ ਘਰ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ। ਪਰ ਜੋ ਹਨੀਫ ਇਲਾਇਚੀ ਦਾ ਘਰ ਸੀ ਉਸ ਨੂੰ ਤਾਂ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ।
ਪਰ ਜੋ ਲੋਕ ਸੀ ਉਹਨਾਂ ਨੂੰ ਪੂਰਾ ਵਿਸ਼ਵਾਸ ਸੀ ਕਿ ਇਸ ਘਰ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ। ਤੇ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਹਨੀਫ ਇਲਾਇਚੀ ਨੂੰ ਕਿਸੇ ਨੇ ਵੀ ਨਹੀਂ ਦੇਖਿਆ ਸੀ, ਉਹ ਗਾਇਬ ਸੀ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਨੂੰ ਵੀ ਲੱਗਦਾ ਕਿ ਇਸ ਘਰ ਦੇ ਵਿੱਚੋਂ ਹੀ ਬਦਬੂ ਆ ਰਹੀ ਹੈ। ਹੁਣ ਇਸ ਘਰ ਦਾ ਜਿੰਦਾ ਤੋੜਿਆ ਜਾਂਦਾ ਹੈ ਤੇ ਪੁਲਿਸ ਅੰਦਰ ਦਾਖਲ ਹੁੰਦੀ ਹੈ। ਦਾਖਲ ਹੋਣ ਤੋਂ ਬਾਅਦ ਇੱਕ ਕਮਰੇ ਦੇ ਵਿੱਚ ਜਾਂਦੀ ਹੈ ਤੇ ਉੱਥੇ ਇੱਕ ਬੈੱਡ ਪਿਆ ਸੀ। ਬੈੱਡ ਦੇ ਵਿੱਚੋਂ ਹੀ ਬਦਬੂ ਆ ਰਹੀ ਸੀ। ਹੁਣ ਜਦੋਂ ਬੈੱਡ ਨੂੰ ਖੋਲ੍ਹਿਆ ਜਾਂਦਾ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ, ਕਿਉਂਕਿ ਇਸ ਬੈੱਡ ਦੇ ਵਿੱਚ ਹਨੀਫ ਇਲਾਇਚੀ ਦੀ ਲਾਸ਼ ਪਈ ਸੀ ਜੋ ਸੜ ਚੁੱਕੀ ਸੀ। ਹੁਣ ਪੁਲਿਸ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈਂਦੀ ਹੈ ਤੇ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਪਰ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਤਾਂ ਇਹ ਸੀ ਕਿ ਆਖਰ ਇਸ ਦਾ ਕਤਲ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ। ਪੁਲਿਸ ਨੂੰ ਪਤਾ ਲੱਗਦਾ ਕਿ ਹਨੀਫ ਇਲਾਇਚੀ ਦੀਆਂ ਦੋ ਸ਼ਾਦੀਆਂ ਸਨ, ਦੋ ਵਿਆਹ ਸੀ। ਇਸ ਦਾ ਜੋ ਪਹਿਲਾ ਵਿਆਹ ਸੀ ਉਸ ਪਤਨੀ ਦੇ ਦੋ ਮੁੰਡੇ ਸਨ ਤੇ ਫਿਰ ਇਸ ਨੇ ਦੂਸਰਾ ਵਿਆਹ ਕਰਵਾ ਲਿਆ, ਕਿਉਂਕਿ ਉਸ ਨਾਲ ਇਸ ਦੀ ਨਹੀਂ ਬਣੀ, ਇਸ ਨੇ ਉਸ ਨੂੰ ਤਲਾਕ ਦੇ ਦਿੱਤਾ ਤੇ ਫਿਰ ਇਸ ਨੇ ਦੂਸਰਾ ਵਿਆਹ ਕਰਵਾਇਆ। ਦੂਸਰੇ ਵਿਆਹ ਵਾਲੀ ਜੋ ਇਸ ਦੀ ਪਤਨੀ ਸੀ ਉਸ ਦੇ ਸੱਤ ਬੱਚੇ ਸਨ, ਜਿਸ ਵਿੱਚ ਪੰਜ ਮੁੰਡੇ ਤੇ ਦੋ ਕੁੜੀਆਂ ਸਨ। ਇਸ ਦਾ ਜੋ ਦੂਸਰੇ ਵਿਆਹ ਵਾਲੀ ਪਤਨੀ ਸੀ, ਜੋ ਕਿ ਤਕਰੀਬਨ ਇਸ ਨੇ ਦੋ ਹਜ਼ਾਰ ਤੇਈ ਚ ਲਗਭਗ ਦੋ ਸਾਲ ਪਹਿਲਾਂ ਉਸ ਤੋਂ ਅਲੱਗ ਹੋਇਆ ਸੀ, ਉਸ ਨਾਲ ਇਸ ਦਾ ਝਗੜਾ ਚੱਲਦਾ ਸੀ। ਇਹ ਆਪਣਾ ਜੋ ਘਰ ਸੀ ਉਹ ਸੋਲਾਂ ਲੱਖ ਦਾ ਵੇਚਣਾ ਚਾਹੁੰਦਾ ਸੀ, ਪਰ ਜੋ ਪਤਨੀ ਸੀ ਉਸ ਨਾਲ ਇਸ ਗੱਲ ਤੇ ਵਿਵਾਦ ਚੱਲਦਾ ਸੀ। ਤੇ ਇਹ ਵੀ ਗੱਲ ਸੁਣਨ ਵਿੱਚ ਆਉਂਦੀ ਹੈ ਕਿ ਜੋ ਉਹ ਪਤਨੀ ਹੈ ਇਹ ਕਹਿੰਦਾ ਕਿ ਉਹ ਇਸ ਨੂੰ ਮਾਰਨ ਨੂੰ ਫਿਰਦੀ ਹੈ, ਉਸ ਤੋਂ ਇਸ ਦੀ ਜਾਨ ਨੂੰ ਖਤਰਾ। ਇਹ ਗੱਲਾਂ ਵੀ ਪੁਲਿਸ ਨੇ ਸੁਣੀਆਂ ਤੇ ਹੁਣ ਪੁਲਿਸ ਹਿਰਾਸਤ ਦੇ ਵਿੱਚ ਲੈਂਦੀ ਹੈ ਇਸ ਦੀ ਦੂਸਰੀ ਪਤਨੀ ਨੂੰ। ਹਨੀਫ ਇਲਾਇਚੀ ਦੀ ਜੋ ਪਹਿਲੀ ਪਤਨੀ ਸੀ ਉਹ ਚਾਂਦਪੁਰ ਦੀ ਰਹਿਣ ਵਾਲੀ ਸੀ, ਜਿਸ ਦਾ ਨਾਮ ਸਰਬਰੀ ਸੀ, ਤੇ ਇਸ ਦੀ ਜੋ ਦੂਸਰੀ ਪਤਨੀ ਸੀ ਉਹ ਹਸਨਪੁਰ ਦੀ ਚਮੰਡਾ ਰੋਡ ਤੇ ਰਹਿੰਦੀ ਸੀ, ਜਿਸ ਦਾ ਨਾਮ ਸਵਾਨਾ ਸੀ। ਹੁਣ ਪੁਲਿਸ ਸਵਾਨਾ ਤੋਂ ਪੁੱਛਗਿੱਛ ਕਰਦੀ ਹੈ, ਕਿਉਂਕਿ ਸਭ ਤੋਂ ਵੱਡਾ ਸ਼ੱਕ ਪੁਲਿਸ ਦਾ ਸਵਾਨਾ ਉੱਤੇ ਸੀ ਕਿ ਇਸ ਨੇ ਹੀ ਹਨੀਫ ਦਾ ਕਤਲ ਕੀਤਾ ਹੋ ਸਕਦਾ, ਕਿਉਂਕਿ ਸਭ ਤੋਂ ਵੱਡਾ ਕਾਰਨ ਇਸ ਕੋਲ ਕਤਲ ਦਾ ਸੀ। ਹੁਣ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਪਰ ਕੋਈ ਵੀ ਸਬੂਤ ਪੁਲਿਸ ਨੂੰ ਨਹੀਂ ਮਿਲਦਾ ਤੇ ਇਹ ਕਹਿੰਦੀ ਹੈ ਕਿ ਮੈਂ ਹਨੀਫ ਦਾ ਕਤਲ ਨਹੀਂ ਕੀਤਾ। ਪੁਲਿਸ ਜਾਂਚ ਪੜਤਾਲ ਕਰਦੀ ਹੈ, ਪਰ ਇਸ ਦੇ ਖਿਲਾਫ ਪੁਲਿਸ ਨੂੰ ਕੋਈ ਵੀ ਸਬੂਤ ਨਹੀਂ ਮਿਲਦਾ ਜਿਸ ਤੋਂ ਇਹ ਸਿੱਧ ਹੋ ਸਕੇ ਕਿ ਜੋ ਸਬਾਨਾ ਗੀ ਉਸ ਨੇ ਹਨੀਫ ਦਾ ਕਤਲ ਕੀਤਾ। ਹੁਣ ਪੁਲਿਸ ਹੋਰ ਤਫਤੀਸ਼ ਕਰਦੀ ਹੈ, ਸੀਸੀਟੀਵੀ ਕੈਮਰੇ ਦੇਖੇ ਜਾਂਦੇ ਨੇ ਤੇ ਜੋ ਹਨੀਫ ਹੁੰਦਾ ਹੈ ਇਸ ਦੀ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਦੀ ਕਾਲ ਡਿਟੇਲ ਦੇਖੀ ਜਾਂਦੀ ਹੈ ਕਿ ਉਸ ਦਿਨ ਇਸ ਨੂੰ ਕਿਸ ਨੇ ਫੋਨ ਕੀਤਾ ਸੀ, ਕਿਉਂਕਿ ਉਸ ਤੋਂ ਉਸ ਦਿਨ ਤੋਂ ਬਾਅਦ ਇਸ ਦਾ ਫੋਨ ਬੰਦ ਆ ਰਿਹਾ ਸੀ।
ਤਾਂ ਪੁਲਿਸ ਨੇ ਜਦੋਂ ਜਾਂਚ ਕੀਤੀ, ਇਸ ਦੇ ਮੋਬਾਈਲ ਦੀ ਸੀ ਡੀ ਆਰ ਕਢਵਾਈ, ਤਾਂ ਉਸ ਵਿੱਚ ਪੰਦਰਾਂ ਜਾਣਿਆਂ ਨੂੰ ਇਸ ਨੇ ਉਸ ਦਿਨ ਕਾਲ ਕੀਤੀ ਸੀ, ਯਾਨੀ ਪੰਦਰਾਂ ਜਾਣਿਆਂ ਦਾ ਇਸ ਨਾਲ ਫੋਨ ਤੇ ਕੰਟੈਕਟ ਹੋਇਆ ਸੀ। ਹੁਣ ਪੁਲਿਸ ਸਭ ਤੋਂ ਪੁੱਛਗਿੱਛ ਕਰਦੀ ਹੈ, ਪੜਤਾਲ ਕਰਦੀ ਹੈ, ਜਾਂਚ ਕਰਦੀ ਹੈ, ਤਾਂ ਇਸ ਪੰਦਰਾਂ ਜਾਣਿਆਂ ਦੇ ਵਿੱਚੋਂ ਇੱਕ ਬੰਦਾ ਪੁਲਿਸ ਨੂੰ ਸ਼ੱਕੀ ਲੱਗਦਾ ਹੈ, ਜਿਸ ਦਾ ਨਾਮ ਸ਼ਮਸ਼ੇਰ ਹੁੰਦਾ ਹੈ। ਹੁਣ ਉਸ ਬੰਦੇ ਦੇ ਫੋਨ ਦੀ ਵੀ ਲੋਕੇਸ਼ਨ ਕਢਵਾਈ ਜਾਂਦੀ ਹੈ, ਤਾਂ ਉਸ ਦੀ ਲੋਕੇਸ਼ਨ ਵੀ ਹਨੀਫ ਦੇ ਘਰ ਦੀ ਹੀ ਆ ਰਹੀ ਸੀ। ਹੁਣ ਪੁਲਿਸ ਦਾ ਸ਼ੱਕ ਯਕੀਨ ਵਿੱਚ ਬਦਲ ਜਾਂਦਾ ਕਿ ਇਹ ਸ਼ਮਸ਼ੇਰ ਨੇ ਹੀ ਹਨੀਫ ਦਾ ਕਤਲ ਕੀਤਾ ਹੋ ਸਕਦਾ, ਕਿਉਂਕਿ ਸੀਸੀਟੀਵੀ ਕੈਮਰੇ ਦੀ ਫੁਟੇਜ ਵਿੱਚ ਵੀ ਇਹ ਜੋ ਸ਼ਮਸ਼ੇਰ ਸੀ, ਇਸ ਨੂੰ ਪੁਲਿਸ ਨੇ ਦੇਖਿਆ ਸੀ। ਹੁਣ ਪੁਲਿਸ ਇਸ ਬੰਦੇ ਨੂੰ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ। ਪਹਿਲਾਂ ਤਾਂ ਇਹ ਇੱਧਰ ਉੱਧਰ ਦੀਆਂ ਗੱਲਾਂ ਕਰਦਾ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਸ਼ਮਸ਼ੇਰ ਮੰਨ ਜਾਂਦਾ ਹੈ ਤੇ ਕਹਿੰਦਾ ਕਿ ਹਾਂ, ਮੈਂ ਹੀ ਹਨੀਫ ਦਾ ਕਤਲ ਕੀਤਾ ਹੈ, ਹਨੀਫ ਇਲਾਇਚੀ ਨੂੰ ਮੈਂ ਹੀ ਮਾਰਿਆ। ਪਰ ਪੁਲਿਸ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਸੱਤਰ ਸਾਲਾਂ ਦੇ ਹਨੀਫ ਇਲਾਇਚੀ ਦੇ ਨਾਲ ਸ਼ਮਸ਼ੇਰ ਦੀ ਕੀ ਦੁਸ਼ਮਣੀ ਸੀ, ਜਿਸ ਕਰਕੇ ਇਸ ਨੇ ਉਸ ਨੂੰ ਮਾਰ ਦਿੱਤਾ। ਹੁਣ ਸ਼ਮਸ਼ੇਰ ਦੱਸਦਾ ਕਿ ਜੋ ਹਨੀਫ ਇਲਾਇਚੀ ਸੀ, ਇਹ ਲੋਕਾਂ ਨੂੰ ਵਿਆਜ ਤੇ ਪੈਸੇ ਦਿੰਦਾ ਸੀ ਤੇ ਇਹ ਮੋਟਾ ਵਿਆਜ ਲਾਉਂਦਾ ਸੀ। ਵੈਸੇ ਤਾਂ ਇਹ ਈ ਰਿਕਸ਼ਾ ਚਲਾਉਂਦਾ ਸੀ, ਪਰ ਜੋ ਪੈਸੇ ਇਸ ਕੋਲ ਇਕੱਠੇ ਹੋ ਜਾਂਦੇ, ਉਹ ਇਹ ਲੋਕਾਂ ਨੂੰ ਵਿਆਜ ਤੇ ਦਿੰਦਾ ਤੇ ਉਹਨਾਂ ਤੋਂ ਮੋਟਾ ਵਿਆਜ ਵਸੂਲਦਾ ਸੀ। ਸ਼ਮਸ਼ੇਰ ਨੂੰ ਇੱਕ ਵਾਰ ਪੈਸਿਆਂ ਦੀ ਲੋੜ ਪੈਂਦੀ ਆ ਤਕਰੀਬਨ ਚਾਰ ਮਹੀਨੇ ਪਹਿਲਾਂ, ਤਾਂ ਉਹ ਹਨੀਫ ਕੋਲੇ ਆਉਂਦਾ। ਹਨੀਫ ਨੂੰ ਕਹਿੰਦਾ ਕਿ ਮੈਨੂੰ ਪੈਸਿਆਂ ਦੀ ਲੋੜ ਹੈ, ਮੈਨੂੰ ਤੁਸੀਂ ਵੀਹ ਹਜ਼ਾਰ ਰੁਪਇਆ ਵਿਆਜ ਤੇ ਦੇ ਦੇਵੋ। ਤਾਂ ਹੁਣ ਹਨੀਫ ਸ਼ਮਸ਼ੇਰ ਨੂੰ ਕਹਿੰਦਾ ਕਿ ਪੈਸੇ ਤਾਂ ਮੈਂ ਤੈਨੂੰ ਦੇ ਦੇਵਾਂਗਾ, ਪਰ ਤੂੰ ਇਸ ਦੇ ਬਦਲੇ ਮੇਰੇ ਕੋਲ ਕੀ ਰੱਖੇਂਗਾ? ਤਾਂ ਜੋ ਸ਼ਮਸ਼ੇਰ ਹੁੰਦਾ, ਉਹ ਕਹਿ ਦਿੰਦਾ ਕਿ ਮੇਰੀ ਬਾਈਕ ਹੈ, ਮੈਂ ਉਹ ਤੁਹਾਡੇ ਕੋਲ ਖੜੀ ਕਰ ਜਾਂਦਾ ਤੇ ਮੈਨੂੰ ਪੈਸੇ ਦੇ ਦੇਵੋ, ਜਦੋਂ ਮੈਂ ਪੈਸੇ ਦੇ ਦੇਵਾਂਗਾ ਤਾਂ ਮੈਂ ਬਾਈਕ ਲੈ ਲਵਾਂਗਾ। ਹੁਣ ਹਨੀਫ ਸ਼ਮਸ਼ੇਰ ਨੂੰ ਪੈਸੇ ਦੇ ਦਿੰਦਾ, ਉਸ ਦੀ ਬਾਈਕ ਖੜੀ ਕਰ ਲੈਂਦਾ ਤੇ ਉਸ ਤੋਂ ਥੋੜੇ ਟਾਈਮ ਬਾਅਦ ਫੇਰ ਸ਼ਮਸ਼ੇਰ ਨੂੰ ਪੰਜ ਹਜ਼ਾਰ ਰੁਪਏ ਦੀ ਲੋੜ ਪੈਂਦੀ ਹੈ। ਉਹ ਫੇਰ ਹਨੀਫ ਦੇ ਕੋਲ ਆਉਂਦਾ ਤੇ ਇਸ ਕੋਲ ਬੈਟਰੀਆਂ ਗਿਰਵੀ ਰੱਖ ਜਾਂਦਾ ਤੇ ਪੰਜ ਹਜ਼ਾਰ ਰੁਪਇਆ ਲੈ ਜਾਂਦਾ ਤੇ ਕਹਿੰਦਾ ਕਿ ਜਦੋਂ ਮੈਂ ਤੁਹਾਡੇ ਪੈਸੇ ਦੇ ਦਿੱਤੇ ਤਾਂ ਤੁਸੀਂ ਮੈਨੂੰ ਬੈਟਰੀਆਂ ਦੇ ਦਿਓ। ਹੁਣ ਸ਼ਮਸ਼ੇਰ ਦੇ ਦੱਸਣ ਅਨੁਸਾਰ ਜੋ ਮੂਲ ਸੀ ਉਹ ਉੱਦਾਂ ਹੀ ਖੜਾ ਸੀ, ਪਰ ਜੋ ਹਨੀਫ ਸੀ ਉਹ ਸ਼ਮਸ਼ੇਰ ਤੋਂ ਰੋਜ਼ਾਨਾ ਦਾ ਪੰਜ ਸੌ ਰੁਪਇਆ ਲੈਂਦਾ ਸੀ। ਇਦਾਂ ਹੀ ਇਹ ਚੱਲ ਰਿਹਾ ਸੀ। ਇੱਕ ਦਿਨ ਸ਼ਮਸ਼ੇਰ ਨੂੰ ਲੋੜ ਪੈਂਦੀ ਆ ਉਸ ਨੂੰ ਆਪਣੀ ਬਾਈਕ ਦੀ। ਹੁਣ ਉਹ ਆਪਣੀ ਪਤਨੀ ਦੇ ਨਾਲ ਹਨੀਫ ਦੇ ਘਰ ਆਉਂਦਾ ਹੈ ਸਤਾਈ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਉਹ ਹਨੀਫ ਨੂੰ ਕਹਿੰਦਾ ਹੈ ਕਿ ਮੈਨੂੰ ਬਾਈਕ ਦੀ ਲੋੜ ਹੈ, ਕਿਰਪਾ ਕਰਕੇ ਮੈਨੂੰ ਬਾਈਕ ਦੇ ਦੇਵੋ, ਤੁਹਾਡੇ ਪੈਸੇ ਮੈਂ ਦੇ ਦੇਵਾਂਗਾ, ਵਿਆਜ ਵੀ ਦੇ ਦੇਵਾਂਗਾ, ਪਰ ਮੈਨੂੰ ਬਾਈਕ ਦੀ ਲੋੜ ਹੈ, ਮੈਂ ਬਾਈਕ ਵਰਤ ਕੇ ਉਸ ਤੋਂ ਬਾਅਦ ਤੁਹਾਡੇ ਕੋਲ ਖੜਾ ਜਾਵਾਂਗਾ।
ਅੱਜ ਮੈਨੂੰ ਤੁਸੀਂ ਮੇਰੀ ਬਾਈਕ ਦੇ ਦੇਵੋ। ਪਰ ਜੋ ਹਨੀਫ ਹੁੰਦਾ ਉਹ ਦੇਖਦਾ ਸ਼ਮਸ਼ੇਰ ਦੀ ਪਤਨੀ ਵੱਲ, ਜੋ ਬੜੀ ਖੂਬਸੂਰਤ ਸੀ। ਹਨੀਫ ਨੇ ਸ਼ਮਸ਼ੇਰ ਨੂੰ ਉਹ ਗੱਲ ਕਹੀ ਜਿਸ ਤੇ ਸ਼ਮਸ਼ੇਰ ਨੂੰ ਬਹੁਤ ਜ਼ਿਆਦਾ ਗੁੱਸਾ ਆਇਆ। ਤਾਂ ਹੁਣ ਜੋ ਹਨੀਫ ਹੁੰਦਾ ਹੈ ਉਹ ਸ਼ਮਸ਼ੇਰ ਨੂੰ ਕਹਿੰਦਾ ਕਿ ਬਾਈਕ ਤਾਂ ਮੈਂ ਤੈਨੂੰ ਦੇ ਦੇਵਾਂਗਾ, ਉਸ ਦੇ ਬਦਲੇ ਤੂੰ ਮੈਨੂੰ ਕੀ ਚੀਜ਼ ਗਿਰਵੀ ਰੱਖ ਕੇ ਜਾਏਂਗਾ? ਤਾਂ ਹੁਣ ਹਨੀਫ ਕਹਿੰਦਾ ਕਿ ਮੇਰੇ ਕੋਲ ਤਾਂ ਕੁਝ ਨਹੀਂ, ਮੇਰੇ ਕੋਲ ਤਾਂ ਬਾਈਕ ਸੀ, ਮੈਂ ਬਾਈਕ ਲੈ ਜਾਵਾਂਗਾ, ਕੋਈ ਗੱਲ ਨਹੀਂ, ਮੈਂ ਜਦੋਂ ਮੇਰਾ ਕੰਮ ਨਿਬੜ ਗਿਆ ਮੈਂ ਬਾਈਕ ਤੁਹਾਡੇ ਕੋਲ ਖੜ੍ਹਾ ਜਾਵਾਂਗਾ। ਪਰ ਹਨੀਫ ਨੇ ਉਸ ਨੂੰ ਕਿਹਾ ਕਿ ਤੈਨੂੰ ਨਹੀਂ ਪਤਾ, ਤੇਰੇ ਕੋਲ ਇੱਕ ਚੀਜ਼ ਹੈ, ਉਹ ਹੈ ਤੇਰੀ ਪਤਨੀ, ਜੋ ਕਿ ਬੜੀ ਖੂਬਸੂਰਤ ਹੈ। ਤੂੰ ਇੱਕ ਮਹੀਨਾ ਇਸ ਨੂੰ ਮੇਰੇ ਕੋਲ ਛੱਡ ਜਾ ਤੇ ਤੇਰਾ ਵਿਆਜ ਵੀ ਮੈਂ ਮਾਫ ਕਰ ਦੇਵਾਂਗਾ, ਮੂਲ ਵੀ ਮਾਫ ਕਰ ਦੇਵਾਂਗਾ ਤੇ ਤੇਰੀਆਂ ਜੋ ਚੀਜ਼ਾਂ ਨੇ ਮੈਂ ਉਹ ਵੀ ਤੈਨੂੰ ਦੇ ਦੇਵਾਂਗਾ। ਸਿਰਫ ਇੱਕ ਮਹੀਨਾ ਆਪਣੀ ਪਤਨੀ ਨੂੰ ਮੇਰੇ ਕੋਲ ਛੱਡ ਦੇ, ਕਿਉਂਕਿ ਮੇਰੀਆਂ ਦੋ ਪਤਨੀਆਂ ਸੀ, ਦੋਨੋਂ ਮੈਨੂੰ ਛੱਡ ਕੇ ਜਾ ਚੁੱਕੀਆਂ ਨੇ। ਮੇਰੀ ਪਤਨੀ ਤਾਂ ਦੋ ਸਾਲ ਪਹਿਲਾਂ ਮੈਨੂੰ ਛੱਡ ਕੇ ਜਾ ਚੁੱਕੀ ਹੈ, ਮੈਨੂੰ ਲੋੜ ਹੈ, ਇਸ ਕਰਕੇ ਤੂੰ ਆਪਣੀ ਪਤਨੀ ਨੂੰ ਮੇਰੇ ਕੋਲ ਛੱਡ ਜਾ। ਜਦੋਂ ਇਹ ਗੱਲ ਸ਼ਮਸ਼ੇਰ ਸੁਣਦਾ ਤਾਂ ਉਹ ਗੁੱਸੇ ਦੇ ਨਾਲ ਲਾਲ ਹੋ ਜਾਂਦਾ ਹੈ। ਉਹ ਹਨੀਫ ਨੂੰ ਕਹਿੰਦਾ ਕਿ ਤੂੰ ਇਹ ਕੀ ਕਹਿ ਰਿਹਾ? ਪਰ ਹਨੀਫ ਇਹ ਗੱਲ ਬਾਰ-ਬਾਰ ਕਹਿ ਰਿਹਾ ਸੀ। ਸ਼ਮਸ਼ੇਰ ਨੂੰ ਗੁੱਸਾ ਆਉਂਦਾ ਹੈ ਤੇ ਹੁਣ ਇਹਨਾਂ ਦਾ ਝਗੜਾ ਵੱਧ ਜਾਂਦਾ ਹੈ, ਹੁਣ ਤਕਰਾਰ ਵੱਧ ਜਾਂਦੀ ਹੈ। ਜਦੋਂ ਸ਼ਮਸ਼ੇਰ ਨੂੰ ਗੁੱਸਾ ਆ ਜਾਂਦਾ ਹੈ ਤਾਂ ਉਹ ਪਰਨਾ ਹਨੀਫ ਦੇ ਗਲ ਦੇ ਵਿੱਚ ਪਾ ਲੈਂਦਾ ਹੈ ਤੇ ਉਸ ਤੋਂ ਬਾਅਦ ਹਨੀਫ ਦਾ ਗਲ ਘੁੱਟਦਾ ਹੈ। ਓਨਾ ਸਮਾਂ ਗਲ ਘੁੱਟ ਕੇ ਰੱਖਦਾ ਜਿੰਨਾ ਸਮਾਂ ਹਨੀਫ ਦੀ ਮੌਤ ਨਹੀਂ ਹੋ ਜਾਂਦੀ। ਹੁਣ ਹਨੀਫ ਦੀ ਮੌਤ ਹੋ ਜਾਂਦੀ ਹੈ ਤੇ ਹੁਣ ਇਹਨਾਂ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਸ ਦੀ ਲਾਸ਼ ਦਾ ਕੀ ਕੀਤਾ ਜਾਵੇ, ਇਹ ਤਾਂ ਫਸ ਜਾਣਗੇ। ਇਸ ਸਮੇਂ ਸ਼ਮਸ਼ੇਰ ਦੇ ਨਾਲ ਨਾਲ ਸ਼ਾਜਮਾ ਵੀ ਇਸ ਘਰ ਦੇ ਵਿੱਚ ਮੌਜੂਦ ਸੀ। ਜੋ ਸ਼ਮਸ਼ੇਰ ਸੀ ਉਹ ਕਾਸੀ ਰਾਮ ਇਲਾਕੇ ਦਾ ਰਹਿਣ ਵਾਲਾ ਸੀ। ਹੁਣ ਇਹ ਸੋਚਦੇ ਨੇ ਕਿ ਇਸ ਦੀ ਡੈੱਡ ਬੋਡੀ ਦਾ ਕੀ ਕੀਤਾ ਜਾਵੇ, ਤਾਂ ਉਸ ਤੋਂ ਬਾਅਦ ਇਹ ਬੈੱਡ ਦੇ ਵਿੱਚ ਇਸ ਦੀ ਲਾਸ਼ ਨੂੰ ਰੱਖ ਦਿੰਦੇ ਨੇ ਤੇ ਇਹਨਾਂ ਨੂੰ ਲੱਗਦਾ ਕਿ ਸ਼ਾਇਦ ਇਸ ਗੱਲ ਦਾ ਕਿਸੇ ਨੂੰ ਵੀ ਪਤਾ ਨਹੀਂ ਲੱਗੇਗਾ। ਉਸ ਤੋਂ ਬਾਅਦ ਸ਼ਮਸ਼ੇਰ ਅਤੇ ਉਸ ਦੀ ਪਤਨੀ ਸ਼ਾਜਮਾ ਦੋਨੋਂ ਇਸ ਘਰ ਨੂੰ ਜਿੰਦਾ ਲਾ ਕੇ ਇੱਥੋਂ ਫਰਾਰ ਹੋ ਜਾਂਦੇ ਨੇ ਤੇ ਹੁਣ ਕਿਸੇ ਨੂੰ ਕੁਝ ਪਤਾ ਨਹੀਂ ਲੱਗਦਾ, ਕਿਉਂਕਿ ਜੋ ਹਨੀਫ ਸੀ ਇਸ ਦੇ ਅੱਗੇ ਪਿੱਛੇ ਕੋਈ ਨਹੀਂ ਸੀ, ਇਸ ਦੀ ਪਤਨੀ ਨਾਲ ਇਸ ਦਾ ਝਗੜਾ ਹੋਇਆ ਹੋਇਆ ਸੀ। ਤਾਂ ਲੋਕਾਂ ਨੂੰ ਲੱਗਦਾ ਹੈ ਕਿ ਜੋ ਹਨੀਫ ਆ ਸ਼ਾਇਦ ਕਿਤੇ ਚਲਿਆ ਗਿਆ ਹੋਵੇ, ਕਿਉਂਕਿ ਉਸ ਦੇ ਘਰ ਨੂੰ ਬਾਹਰੋਂ ਜਿੰਦਾ ਲੱਗਿਆ ਹੋਇਆ ਸੀ। ਪਰ ਜਦੋਂ ਦੋ ਮਈ ਦੋ ਹਜ਼ਾਰ ਪੱਚੀ ਨੂੰ ਇਸ ਘਰ ਚੋਂ ਬਹੁਤ ਜ਼ਿਆਦਾ ਬਦਬੂ ਆਉਣ ਲੱਗ ਜਾਂਦੀ ਹੈ, ਬਦਬੂ ਪਹਿਲਾਂ ਵੀ ਆਉਂਦੀ ਸੀ ਪਰ ਉਸ ਦਿਨ ਜ਼ਿਆਦਾ ਬਦਬੂ ਆਉਣ ਲੱਗ ਜਾਂਦੀ ਹੈ, ਤਾਂ ਉਸ ਤੋਂ ਬਾਅਦ ਇਹ ਰਾਜ ਖੁੱਲ੍ਹਦਾ ਹੈ ਤੇ ਪੁਲਿਸ ਸ਼ਮਸ਼ੇਰ ਅਤੇ ਉਸ ਦੀ ਪਤਨੀ ਸਾਜਿਮਾ ਨੂੰ ਗ੍ਰਿਫਤਾਰ ਕਰਦੀ ਹੈ। ਇਹਨਾਂ ਉੱਪਰ ਕੇਸ ਦਰਜ ਕੀਤਾ ਜਾਂਦਾ ਤੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਅੱਗੇ ਅਦਾਲਤ ਇਹਨਾਂ ਨੂੰ ਕੀ ਸਜ਼ਾ ਦਿੰਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ ਬੜੇ ਹੀ ਸੁਭਾਵਿਕ ਤੌਰ ਤੇ ਦੂਸਰੇ ਬੰਦੇ ਨੂੰ ਕਹਿ ਦਿੱਤਾ ਕਿ ਤੂੰ ਆਪਣੀ ਪਤਨੀ ਨੂੰ ਇੱਕ ਮਹੀਨਾ ਮੇਰੇ ਕੋਲ ਛੱਡ ਜਾ, ਤੇ ਉਸ ਦਾ ਅੰਜਾਮ ਇਹ ਹੋਇਆ ਕਿ ਉਸ ਨੂੰ ਇੰਨਾ ਗੁੱਸਾ ਆਇਆ, ਉਸ ਨੇ ਉਸ ਦਾ ਗਲ ਘੁੱਟ ਕੇ ਕਤਲ ਕਰ ਦਿੱਤਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ? ਤੁਸੀਂ ਕੀ ਸੋਚਦੇ ਹੋ ਕਿ ਇਸ ਵਿੱਚ ਗਲਤੀ ਕਿਸ ਦੀ ਹੈ, ਹਨੀਫ ਦੀ ਹੈ ਜਾਂ ਸ਼ਮਸ਼ੇਰ ਦੀ ਹੈ? ਇਹ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।